ਜੇਕਰ ਤੁਹਾਡੇ ਵੀ ਘਰ ਦੇ ਵਿੱਚ ਕੋਈ ਮਹਿਲਾ ਗਰਭਵਤੀ ਹੈ ਤਾਂ ਫਿਰ ਉਸ ਨੂੰ ਹਸਪਤਾਲ ਤੋਂ ਲਿਜਾਣ ਤੋਂ ਪਹਿਲਾਂ ਇਸ ਵੀਡੀਓ ਨੂੰ ਜ਼ਰਾ ਧਿਆਨ ਨਾਲ ਦੇਖ ਲਿਓ। ਦੇਖਿਓ ਕਿਵੇਂ ਇੱਕ ਗਰਭਵਤੀ ਮਹਿਲਾ ਦਰਦਾਂ ਦੇ ਨਾਲ tੜਫਦੀ ਰਹੀ, ਪਰ ਉਸ ਦਾ ਕਿਸੇ ਨੇ ਹਾਲ ਤੱਕ ਨਹੀਂ ਪੁੱਛਿਆ। ਹਸਪਤਾਲ ਦੇ ਵਿੱਚ 2 ਘੰਟੇ ਤੱਕ ਇਹ ਗਰਭਵਤੀ ਮਹਿਲਾ ਜਿਹੜੀ ਕਿ ਰੁਲਦੀ ਰਹੀ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚਿਆ। ਐਂਬੂਲੈਂਸ ਪਹੁੰਚੀ, ਉਹ ਵੀ ਲੇਟ, ਜਿਸ ਕਰਕੇ ਗੁੱਸੇ 'ਚ ਹੋਰ ਵੀ ਪਰਿਵਾਰਕ ਮੈਂਬਰ ਭੜਕ ਗਏ ਤੇ ਮਹਿਲਾ ਦੀ ਹਾਲਤ ਦੇਖੀ ਨਹੀਂ ਜਾ ਰਹੀ।
ਆਹ ਟਾਈਮ ਤਾਂ ਪ੍ਰਮਾਤਮਾ ਨੇ ਕੱਢ ਦੇਣਾ।
ਇਹ health ਮਿਨਿਸਟਰ ਤੱਕ ਜਾਣੀ ਚਾਹੀਦੀ ਹੈ ਗੱਲ, health ਮਿਨਿਸਟਰ ਤੱਕ। ਜਲੂਸ ਕੱਢਿਆ ਹੋਇਆ ਇਹਨਾਂ ਦੇ, ਐਂਬੂਲੈਂਸ ਵੀ ਲੇਟ ਆਈ ਹੈ, ਡਿਲੀਵਰੀ ਵੀ ਦੇਖੋ ਕਿੰਨੀ ਕਿੰਨੀ ਦੇਖੋ ਕਿੰਨੀ ਸਟ੍ਰਿਕਟ ਆਈ।
ਉਹ ਵੀ ਪ੍ਰਾਈਵੇਟ ਲੈ ਕੇ ਚੱਲੇ ਆ, ਐਂਬੂਲੈਂਸ ਵੀ ਪ੍ਰਾਈਵੇਟ ਲੈ ਕੇ ਚੱਲੇ ਆ।
ਇੱਥੇ ਇਲਾਜ ਦੇ 10-10 ਲੱਖ ਦੇ ਦਾਅਵੇ ਕਰਦੇ ਨੇ, ਕਰ ਲਓ 10-10 ਲੱਖ ਦੇ। ਆਹ ਪ੍ਰਾਈਵੇਟ ਐਂਬੂਲੈਂਸ ਲੈ ਕੇ ਜਾਵਾਂਗੇ ਅਸੀਂ ਹੁਣ।
ਮਾਮਲਾ ਖੰਨਾ ਤੋਂ ਸਾਹਮਣੇ ਆਇਆ। ਖੰਨਾ ਦਾ ਸਰਕਾਰੀ ਹਸਪਤਾਲ ਇੱਕ ਵਾਰ ਫਿਰ ਆਪਣੇ ਲਾਪਰਵਾਹੀ ਦੇ ਰਵੱਈਏ ਕਾਰਨ ਸੁਰਖੀਆਂ ਦੇ ਵਿੱਚ ਆਇਆ। ਹਸਪਤਾਲ ਦੇ ਵਿੱਚ ਉਸ ਸਮੇਂ ਹੰਗਾਮਾ ਹੋ ਜਾਂਦਾ ਜਦੋਂ ਇੱਕ ਗਰਭਵਤੀ ਔਰਤ ਨੂੰ ਦਰਦਾਂ ਦੇ ਨਾਲ ਤੜਫਦੇ ਦੇਖ ਕੇ ਵੀ ਡਾਕਟਰ ਨੇ ਮੁੱਢਲੀ ਸਹਾਇਤਾ ਦੇਣ ਦੀ ਬਜਾਏ ਉਸ ਨੂੰ 2 ਘੰਟੇ ਤੱਕ ਬਿਨਾਂ ਇਲਾਜ ਲਈ ਛੱਡ ਦਿੱਤਾ ਤੇ ਰੈਫਰ ਕਰ ਦਿੱਤਾ। ਇਹ ਇਲਜ਼ਾਮ ਸਾਡੇ ਨਹੀਂ ਬਲਕਿ ਪੀੜਤ ਪਰਿਵਾਰ ਦੇ ਵੱਲੋਂ ਲਗਾਏ ਗਏ ਨੇ ਕਿ ਹਸਪਤਾਲ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਦੀ ਜਿਹੜੀ ਕਿ ਮਹਿਲਾ ਸੀ ਉਸ ਦਾ ਕੋਈ ਵੀ ਹਾਲ ਚਾਲ ਨਹੀਂ ਜਾਣਿਆ ਤੇ ਨਾ ਹੀ ਉਸ ਦੀ ਕੋਈ ਕੇਅਰ ਕੀਤੀ ਹੈ।
ਅਸੀਂ ਤਾਂ ਇਹਨਾਂ ਦੇ 9 ਮਹੀਨੇ ਹੋ ਗਏ ਸਾਨੂੰ ਲਗਾਤਾਰ ਆਉਂਦਿਆਂ ਨੂੰ ਕਿ ਕੇਸ ਤੁਹਾਡਾ ਬਿਲਕੁਲ ਨਾਰਮਲ ਹੈ, ਸਾਡੇ ਕੋਲ ਹਜੇ ਰਿਪੋਰਟਾਂ ਪਈਆਂ ਨੇ, ਹਰ ਇੱਕ ਕਾਗਜ਼ ਪਏ ਨੇ।
ਰਾਜ ਜਾ ਕੇ ਨਹੀਂ, ਅੱਜ ਕਿੰਨੇ ਵਜੇ ਆਏ ਸੀ, ਕੀ ਗੱਲਬਾਤ ਹੋਈ
ਅੱਜ ਸਾਨੂੰ 1.5-2 ਘੰਟੇ ਹੋਏ ਨੇ ਜੀ ਆਏ ਨੂੰ। ਬੱਚੇ ਦੇ ਪੇ, ਗੁੜੀਆ ਦੇ ਪੇ ਹੋ ਰਹੀ ਹੈ, ਦਰਦ ਹੋ ਰਿਹਾ, ਅੱਜ ਉਹਨੂੰ ਹਸਪੀਟਲ ਲਿਆਂਦਾ।
ਕੋਈ ਇਲਾਜ ਮਿਲਿਆ ਉਰੇ?
ਕੁਛ ਨਹੀਂ ਮਿਲਿਆ ਜੀ ਸਾਨੂੰ। ਕਹਿੰਦੇ ਬੱਚੇ ਦੀ ਨੌ ਹੱਡੀ ਵੱਧ ਗਈ, ਇਹਨੂੰ ਪਟਿਆਲੇ ਲੈ ਜਾਓ।
ਹੁਣ ਕੀ ਹਾਲਾਤ ਆ ਪੇਸ਼ੈਂਟ ਦੇ ਜੀ?
ਦੇਖ ਲਓ ਤੁਹਾਡੇ ਸਾਹਮਣੇ ਆ, ਦੁਖੀ ਬੈਠੀ ਆ, tੜਫਦੀ ਪਈ ਆ ਵਿਚਾਰੀ ਅੰਦਰ ਬੈਠੀ। ਪਹਿਲਾਂ ਉੱਥੇ ਬੈਠੀ ਆ, ਨਰਸਾਂ ਨੇ ਉੱਥੇ ਗੱਲ ਨਹੀਂ ਸੁਣੀ, ਕਹਿੰਦੀ ਤੁਸੀਂ ਜਿਹੜਾ ਕੋ ਕਰਨਾ ਕਰ ਲਓ ਜੀ, ਮੀਡੀਆ ਬੁਲਾ ਲਓ, ਜੋ ਮਰਜ਼ੀ ਬੁਲਾ ਲਓ, ਸਾਡੇ ਨਾਲ ਬਹਿਸ ਨਾ ਕਰੋ, ਬਾਹਰ ਜਾ ਕੇ ਜੋ ਮਰਜ਼ੀ ਕਰ ਲਓ, ਸਾਡੇ ਨਾਲ ਨਾ ਗੱਲ ਕਰੋ। ਸਾਡੇ ਸਰਕਾਰ ਤੋਂ ਮੰਗ ਕਰਦੇ ਆ ਮਹਾਰਾਜ, ਤੁਸੀਂ ਐਡੇ ਐਡੇ ਹਸਪੀਟਲ ਬਣਾ ਕੇ ਬੈਠੇ, ਸਿਰਫ ਡਿਲੀਵਰੀ ਵਾਲੀ ਸਿਰਫ ਦੋ ਹੀ ਬੱਚੇ, ਦੋ ਹੀ ਨਰਸਾਂ ਨੇ ਇਹਨਾਂ ਕੋਲ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਇੱਕ 6 ਮਹੀਨੇ ਛੁੱਟੀ ਚਲੀ ਗਈ, ਇੱਕ ਰਾਤ ਨੂੰ ਨਹੀਂ ਆਉਂਦੀ ਜੀ।
ਦੇਖੋ ਜੀ, ਸਾਡੀ ਇੱਕ ਬੱਚੀ ਆ ਇਸੇ ਸ਼ਹਿਰ ਦੀ, ਉਹਦਾ ਡਿਲੀਵਰੀ ਕੇਸ ਸੀਗਾ, ਜੋ ਪ੍ਰੈਗਨੈਂਟ ਆ, ਡਿਲੀਵਰੀ ਹੋਣ ਵਾਲੀ ਆ ਤੇ ਸਾਰਾ ਸਾਲ ਇੱਥੋਂ ਦਵਾਈ ਚੱਲੀ ਆ ਸਿਵਲ ਹਸਪੀਟਲ ਤੋਂ। ਹੁਣ ਮੌਕੇ ਤੇ ਆ ਕੇ ਕਹਿੰਦੇ ਸਾਡੇ ਕੋਲ ਡਾਕਟਰ ਨਹੀਂ ਹੈਗਾ, ਸਾਡੇ ਕੋਲ ਟੀਮ ਨਹੀਂ ਹੈਗੀ। ਅਸੀਂ ਤਾਂ ਸਾਡਾ ਭਰਾ ਹੈ ਰਾਜਕੁਮਾਰ, ਇਹਦੀ ਛੋਟੀ ਭਰਜਾਈ ਆ, ਸਾਨੂੰ ਬੁਲਾਇਆ ਗਿਆ, ਅਸੀਂ ਤਾਂ ਆਏ, ਅਸੀਂ ਤਾਂ ਆ ਕੇ ਪੁੱਛਿਆ, ਐਸਐਮਓ ਸਾਹਿਬ ਨਾਲ ਗੱਲ ਕੀਤੀ, ਪਹਿਲਾਂ ਤਾਂ ਜਵਾਬ ਹੀ ਦਿੱਤਾ, ਕਹਿੰਦੇ ਸਾਡੇ ਕੋਲ ਡਾਕਟਰ ਨਹੀਂ ਹੈਗਾ। ਚਲੋ ਰੌਲਾ ਰੌਲਾ ਪਾਇਆ ਸਾਰਿਆਂ ਨੇ ਵੀ ਤੁਸੀਂ ਐਡੇ ਐਡੇ ਹਸਪੀਟਲ ਬਣ ਗਏ, ਤੁਸੀਂ ਇੱਥੇ ਟੀਮ ਨਹੀਂ ਹੈਗੀ। ਸਰਕਾਰ ਬੜੇ ਬੜੇ ਦਾਅਵੇ ਕਰਦੀ ਹੈ ਕਿ ਅਸੀਂ ਸਾਰੇ ਡਾਕਟਰ ਮੁਹੱਈਆ ਕੀਤੇ ਆ, ਸਾਰੇ ਤਰ੍ਹਾਂ ਦੇ ਸਾਡੇ ਕੋਲ ਟ੍ਰੀਟਮੈਂਟ ਆ, ਸਾਰਾ ਕੁਝ ਕਰਦੇ ਆ, ਪਰ ਮੈਂ ਕਹੂੰਗਾ ਜਿਹੜਾ ਖੰਨੇ ਦਾ ਹਸਪਤਾਲ ਆ, ਇਹ ਸਿਰਫ ਤੇ ਸਿਰਫ ਰੈਫਰ ਸੈਂਟਰ ਬਣ ਕੇ ਰਹਿ ਗਿਆ। ਇੱਥੇ ਸਾਡੇ ਕੋਲ ਇੱਕ ਹੋਰ ਕੇਸ ਵੀ ਇੱਥੇ ਭਾਈ ਸਾਹਿਬ ਕਿੱਥੇ ਆ ਖੜੇ ਆ, ਇਹਨਾਂ ਦੇ ਚਾਚਾ ਜੀ ਨੇ, ਇਹ ਦੋ ਇਹਨਾਂ ਦੀ ਨੂੰਹ ਹੈ, 2-2.5 ਮਹੀਨੇ ਦੀ ਗੱਲ ਆ।
ਇਹ
ਇਹ ਪਹਿਲਾਂ ਇਹਨਾਂ ਨੂੰ ਕਹਿੰਦੇ ਇੱਥੋਂ ਰੈਫਰ ਕਰਤਾ, ਕਹਿੰਦੇ ਇਹ ਤਾਂ ਗੇਟ ਨਹੀਂ ਟੱਪ ਸਕਦੇ। ਆ ਖੜਿਆ ਤੁਹਾਡੇ ਕੋਲ, ਪ੍ਰਮਾਤਮਾ ਦੀ ਮਰਜ਼ੀ ਤੋਂ ਬਿਨਾਂ ਹੋ ਸਕਦਾ।
ਆਹ ਸਰਕਾਰੀ ਹਸਪੀਟਲ ਦਾ ਮੈਂ ਗੇਟ ਨਹੀਂ ਟੱਪਦਾ ਅੰਦਰ।
ਨਹੀਂ, ਅੱਜ ਜਿਹੜੇ ਤੁਸੀਂ ਲੈ ਕੇ ਆਏ
ਇਹ ਮੈਂ ਤੁਹਾਨੂੰ ਦੱਸਦਾ, ਵੈਸੇ ਮੈਂ ਤੁਹਾਨੂੰ ਇਹ ਗੱਲ ਕਰੀ ਆ ਵੀ ਰੈਫਰ ਸੈਂਟਰ ਬਣਾਇਆ, ਬੱਚੀ ਇੰਨੀ ਔਖੀ ਆ। ਅਸੀਂ ਆਏ ਆ, ਹੁਣ ਐਸਐਮਓ ਸਾਹਿਬ ਨਾਲ ਗੱਲ ਕੀਤੀ, ਹੁਣ ਆਪ ਹੁਣ ਰਾਤ ਨੂੰ ਦੁਬਾਰਾ ਫੋਨ ਆਇਆ, ਕਹਿੰਦੇ ਮੈਂ ਆ ਰਿਹਾ, ਤੁਸੀਂ ਸੁਣਿਆ ਵੀ ਸ਼ਾਇਦ ਹੋਊਗਾ।
ਕਿੰਨਾ ਟਾਈਮ ਪਹਿਲਾਂ ਲੈ ਕੇ ਆਏ, ਕਿੰਨਾ ਟਾਈਮ ਇੱਥੇ ਹੋਇਆ?
ਇਹ ਕਦੋਂ ਸ਼ਾਮ ਦੇ ਆਏ ਨੇ?
ਨਹੀਂ ਨਹੀਂ, ਘੰਟਾ ਵੀ ਨਹੀਂ, ਘੰਟਾ ਡੇਢ ਘੰਟਾ ਹੋ ਗਿਆ।
ਹਾਂ, ਘੰਟਾ ਘੰਟੇ ਕੁ ਦੇ ਆਏ ਹੋਏ ਨੇ।
ਹੈ ਕਿੱਥੇ ਦੇ ਲੱਗ ਹਾਂ, 2 ਘੰਟੇ ਮੰਨ ਕੇ।
ਇਹ ਆਪਣੇ ਜਿਹੜਾ 11 ਨੰਬਰ ਵਾਰਡ 'ਚ ਸਬਜ਼ੀ ਮੰਡੀ ਦੇ ਸਾਹਮਣੇ ਰਹਿੰਦੇ ਆ।
ਜਿਹੜੇ ਈਐਮਓ ਨੇ, ਜਿਹੜੇ ਈਐਮਓ ਇੱਥੇ ਡਿਊਟੀ ਤੇ ਨੇ।
ਉੱਥੇ ਹੀ ਜਦੋਂ ਡਾਕਟਰ ਅਮਰਪ੍ਰੀਤ ਕੌਰ ਦੇ ਨਾਲ ਇਸ ਪੂਰੇ ਮਾਮਲੇ ਨੂੰ ਲੈ ਕੇ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਉਲਟਾ ਪਰਿਵਾਰ ਤੇ ਇਲਜ਼ਾਮ ਲਗਾਏ ਕਿ ਉਹ ਪਰਿਵਾਰ ਵਾਲੇ ਇੱਥੋਂ ਲਿਜਾ ਕੇ ਰਾਜੀ ਹੀ ਨਹੀਂ।
ਉਹਦੇ ਬਾਰੇ ਤੁਸੀਂ ਪਲੀਜ਼ ਆਪਣੇ ਹਾਇਰ ਅਥਾਰਟੀਜ਼ ਨਾਲ ਗੱਲ ਕਰ ਲਿਓ। ਉਹ ਤੁਹਾਡੇ ਨਾਲ ਮੇਨ ਸਾਡੇ ਆਪਣੇ ਐਸਐਮਓ ਸਰ, ਉਹ ਤੁਹਾਨੂੰ ਦੱਸ ਦੇਣਗੇ ਉਹਦੇ ਬਾਰੇ, ਉਹ ਤੁਹਾਨੂੰ ਪਤਾ ਚੱਲ ਹੀ ਜਾਏਗਾ।
ਇਹ ਪਿੱਛੇ ਦਾ ਪਤਾ ਲੱਗਿਆ ਕਿ ਵੀ ਉਹ ਕਿੱਥੋਂ ਆਇਆ ਸੀਗਾ?
ਐਕਚੁਅਲੀ ਉਹ ਵੀ ਇੱਥੋਂ ਪੇਸ਼ੈਂਟ ਰੈਫਰ ਕੀਤਾ ਗਿਆ ਸੀ ਕਾਫੀ ਟਾਈਮ ਪਹਿਲਾਂ ਦਾ।
ਹੂੰ।
ਉਹ ਮੈਨੂੰ ਈਵਨਿੰਗ ਡਿਊਟੀ ਦੇ ਵਿੱਚ ਪੇਸ਼ੈਂਟ ਮਿਲਿਆ ਸੀਗਾ।
ਹੂੰ।
ਪੇਸ਼ੈਂਟ ਉਹ 7, 7:30 ਵਜੇ ਦਾ ਇੱਥੇ ਆਇਆ ਹੋਇਆ ਸੀ ਈਵਨਿੰਗ ਡਿਊਟੀ ਦਾ। ਉਹਨੂੰ ਜੋ ਸਾਡੇ ਗਾਇਨਾਕੋਲੋਜਿਸਟ ਹੈ ਡਾਕਟਰ, ਉਹਨਾਂ ਦੇ ਨਾਲ ਗੱਲਬਾਤ ਕਰਕੇ ਪੇਸ਼ੈਂਟ ਨੂੰ ਰੈਫਰ ਕੀਤਾ ਗਿਆ ਸੀ। ਬਟ ਜੋ ਜਿਹੜੇ ਪੇਸ਼ੈਂਟ ਦੇ ਅਟੈਂਡੈਂਟ ਸੀਗੇ, ਉਹ ਨਹੀਂ ਜਾ ਰਹੇ ਸੀਗੇ ਇੱਥੋਂ। ਕਾਫੀ ਸਾਡੇ ਸਮਝਾਉਣ 'ਤੇ ਵੀ ਉਹਨਾਂ ਨੂੰ ਦੱਸਿਆ ਸੀਗਾ ਕਿ ਤੁਹਾਡਾ ਜਿਹੜਾ ਹੈ ਇਹਨੂੰ ਅੱਗੇ ਲਿਜਾਣ ਦੀ ਜ਼ਰੂਰਤ ਹੈ ਮਦਰ ਨੂੰ, ਬਟ ਉਹ ਨਹੀਂ ਲੈ ਕੇ ਗਏ ਹੈਗੇ ਪੇਸ਼ੈਂਟ ਨੂੰ।
ਤੇ ਫਿਰ ਮਤਲਬ ਕਿ ਕੋਈ ਸੁਣਵਾਈ ਨਹੀਂ ਹੋ ਰਹੀ ਜਾਂ ਕੀ ਦੁਬਾਰਾ ਫੇਰ ਉੱਥੇ ਕੰਮ ਕਰਵਾ ਕੇ ਬੈਠੇ ਹੋ?
ਹਾਂਜੀ, ਫਿਰ ਉਹਦੇ ਫਿਰ ਆਪਣੇ SMO, senior medical officer ਸਾਹਿਬ ਸਾਡੇ ਸਰ, ਉਹਨਾਂ ਨੇ ਆ ਕੇ ਉਹਦਾ ਪੇਸ਼ੈਂਟ ਦੀ ਉਹ ਸਿਚੁਏਸ਼ਨ ਨੂੰ ਸੰਭਾਲਿਆ, ਪੇਸ਼ੈਂਟ ਦਾ ਉਹਦਾ ਬੇਬੀ ਡਿਲੀਵਰ ਕਰਾਇਆ। ਬਟ ਬੇਬੀ ਦੀ ਜੋ ਹਾਲਤ ਹੈ ਕ੍ਰਿਟੀਕਲ ਦੱਸੀ ਉਹਨੂੰ, ਉਹਨੂੰ ਵੀ ਰੈਫਰ ਕੀਤਾ ਗਿਆ ਹੈ ਬੱਚੇ ਨੂੰ ਵੀ।
ਤੇ ਬੱਚੇ ਦੀ ਮਾਂ ਸੀ ਉਹ ਵੀ?
ਹਾਂਜੀ, ਬੱਚੇ ਦੀ ਮਾਂ ਸਾਡੇ ਕੋਲ ਹੀ ਹੈਗੀ ਹੈ।
ਖੈਰ ਦੱਸ ਦਈਏ ਕਿ ਪਰਿਵਾਰ ਨੇ ਸਾਫ਼ ਕਿਹਾ ਕਿ ਜੇ ਐਸਐਮਓ ਦੇ ਦਖਲ ਤੋਂ ਬਿਨਾਂ ਔਰਤ ਨੂੰ ਪਟਿਆਲੇ ਭੇਜਿਆ ਜਾਂਦਾ ਤਾਂ ਕਿਸੇ ਵੱਡੀ ਦੁਰਘਟਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਉਹਨਾਂ ਨੇ ਮੰਗ ਕੀਤੀ ਹੈ ਕਿ ਹਸਪਤਾਲ ਅਮਲੇ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਹੋਰ ਮਰੀਜ਼ ਦੇ ਨਾਲ ਅਜਿਹਾ ਵਿਵਹਾਰ ਨਾ ਹੋਵੇ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।